ਕਿਹੜੇ ਬਾਬੇ ਨੂੰ ਮੰਨਦਾ? ਦੋਨੇ ਹੱਥ ਜੋੜ ਕੇ ਧਿਆ।
ਸਭ ਨੂੰ।
ਚੱਲ ਕਹਿ ਦੇ, ਕਹਿ 33 ਕਰੋੜ ਦੇਵੀ ਦੇਵਤੇ ਹੋ, ਅੱਜ ਤੁਹਾਡੇ 5 ਰੁਪਏ ਦੇ ਪਤਾ।
ਹੁਣ ਸਭ ਕਹਿ ਦੇ ਫਿਰ।
ਉਹ ਰਹਿਣਾ ਨਾ ਫਿਰ ਪਰ ਮੰਗਲ।
ਪਰ ਬਾਬਾ।
ਪਰ ਬਾਬਾ ਪੰਜ ਪਤਾਸੇ, 5 ਰੁਪਏ ਦੇ ਪਤਾਸੇ।
So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਉੱਠ ਚੁੱਕੇ ਆ। ਤੇ ਕੀ ਹਾਲ ਹੈ ਜੀ ਸਾਰਿਆਂ ਦਾ? ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਬਿਲਕੁਲ ਠੀਕ ਹਾਂ। ਤੇ ਆਪਣਾ ਛੁਟਕੂ ਪਿਆ ਵਾ ਸੁੱਤਾ। ਤੁਸੀਂ ਕਹੋਗੇ ਰੋਜ਼ ਇਹਨਾਂ ਦੇ ਜਵਾਕਾਂ ਦੇ ਅੱਡ ਅੱਡ ਨਾਂ ਹੁੰਦੇ ਆ, ਅਸੀਂ ਇਹਨਾਂ ਨੂੰ ਬਹੁਤ ਨਾਮ ਦਿੱਤੇ ਹੋਏ ਆ। ਤੇ ਇੱਧਰ ਸਾਡਾ ਸ਼ੇਰ ਸੁੱਤਾ ਪਿਆ। ਓਏ ਉੱਠ ਓਏ, ਉੱਠ ਜਾ। ਗਾਇਸ, ਇਹ ਅਜੇ ਸੁੱਤੇ ਪਏ ਆ। ਚਲੋ ਜਦ ਤੱਕ ਆਪਾਂ ਚਾਹ ਬਣਾਉਂਦੇ ਆ, ਪੀਂਦੇ ਆ। ਮੀਨਾ, ਸਤਿ ਸ੍ਰੀ ਅਕਾਲ। ਮੀਨਾ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੀ ਸਾਡੀ, ਇਹ ਬਹੁਤ ਖਰਾਬ ਹੈ। ਇਹਨੂੰ ਨਮਸਤੇ ਬੋਲਿਆ ਕਰੋ। मीना, तू जब किसी के घर जाती है, नमस्ते बोलती है कि सत श्री अकाल बोलती है?
ਸਤਿ ਸ਼੍ਰੀ ਅਕਾਲ बोलते हैं, ਸਤਿ ਸ਼੍ਰੀ ਅਕਾਲ।
सत श्री अकाल।
घर जो भी आता है।
ये देखो, ये ड्रोन शॉट ले रहे हैं हम, देखना, ये ड्रोन शॉट चल रहा है। कौन कौन घूम गया देखकर। ਤੇ ਚਲੋ ਠੀਕ ਹੈ, ਇਹਨਾਂ ਨੂੰ ਉਠਾਉਂਦੇ ਆ, ਉਠਾ ਕੇ ਫਿਰ ਪੀਂਦੇ ਆ ਚਾਹ ਤੇ ਫਿਰ ਤੁਹਾਨੂੰ ਮਿਲਦੇ ਆ। Okay bye.
ਉੱਠ ਚੁੱਕਿਆ ਮੈਂ, ਵੈਸੇ ਤਾਂ ਮੈਂ ਕਦੋਂ ਦਾ ਉੱਠਿਆ, ਪਰ ਮੈਂ ਬਲੌਗ ਹੁਣ ਬਣਾ ਰਿਹਾ ਵਾਂ। ਮੰਮਾ ਕੱਲੇ ਮੰਮਾ ਕੱਲੇ ਕੱਲੇ ਚਾਹ ਪੀ ਜਾਂਦੇ ਆ।
ਗਾਲਾਂ ਤੂੰ ਕਾਲੀਆਂ। ਚਾਹ ਪੀਣੀ ਆ, ਰੋਟੀ ਖਾਣੀ ਆ।
ਮੰਮਾ ਕੱਲੇ ਕੱਲੇ ਚਾਹ ਪੀ ਜਾਂਦੇ ਆ, ਸਾਨੂੰ ਉਠਾਉਂਦੇ ਵੀ ਨਹੀਂ।
ਜਦੋਂ ਉੱਠਣਾ ਨਹੀਂ ਆ ਫਿਰ ਕੱਲੀ ਨਹੀਂ ਪੀਣੀ ਆ। ਕੱਲੀ ਨੂੰ ਮੈਨੂੰ ਸਵਾਦ ਨਹੀਂ ਲੱਗਦੀ ਚਾਹ, ਪਤਾ ਮੈਂ ਤੇ ਮੀਨਾ ਨੇ ਪੀਤੀ ਫਿਰ ਚਾਹ।
ਮਾੜੀ ਗੱਲਾਂ ਹੈ। ਸਾਨੂੰ ਵੀ ਉਠਾ ਦਿੰਦੇ। ਗਏ ਰੀਤਾ ਵੀ ਲੱਗਾ ਚਾਹ ਪੀਣ ਤੋਂ ਤੇ ਮੈਂ ਵੀ, ਪਰ ਸਾਨੂੰ ਬਾਅਦ ਚ ਮਿਲ ਗਈ, ਮੇਰੀ ਆਂਟੀ ਨੇ ਗਰਮ ਕਰਤੀ ਸੀ। ਆ ਮਨਵੀਰ ਯੋ।
ਓ ਯਾਰ ਨਹੀਂ ਆਏ, ਉਹ ਕੀ ਸੀਗਾ ਐਂ ਤਾਂ ਏਦਾਂ, ਹਾਂ ਏਦਾਂ ਮੈਂ ਭੁੱਲ ਗਿਆ।
ਇਹ ਤਾਂ ਆਈਆਂ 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 ਕਰਦੇ ਹੀ ਰਹਿ ਗਏ, ਉਂਗਲਾਂ ਝੁੱਲਦੀ ਗਿਆ। ਤਾਂ ਗਾਇਸ, ਹੁਣ ਮੈਂ ਚਲਾਉਣਾ ਪਿਆ ਸੀਗਾ ਮੋਟਰਸਾਈਕਲ ਸਿੱਖਣਾ। ਅੰਮਾ ਨੂੰ ਅੱਜ ਦਿਖਾਵਾਂਗੇ ਚਲਾ ਕੇ, ਫਿਰ ਮੰਮਾ ਨੂੰ ਟਰਸਟ ਹੋਊਗਾ ਵੀ ਹਾਂ ਮੈਨੂੰ ਆਂਦਾ।
ਮਨਿੰਦਰ, ਮੈਂ ਨਹੀਂ ਗਿਆ ਮੋਟਰਸਾਈਕਲ ਨਹੀਂ ਚਲਾਉਣਾ।
ਚਲਾਉਣਾ ਚਲਾਉਣਾ ਨਾ।
ਜਿੰਨੀ ਦੇਰ ਤੂੰ 16 ਸਾਲਾਂ ਦਾ ਨਹੀਂ ਹੁੰਦਾ।
16 ਨਹੀਂ, 18।
ਓਏ, ਅਗਲੇ ਸਾਲ ਮਿਲ ਜੂਗਾ, ਚੁੱਪ ਕਰ ਜਾ।
3 ਸਾਲ।
ਰੋਟੀ ਖਾ ਲਾ।
ਆਂਟੀ ਜੀ।
ਨਹੀਂ ਖਾਣੀ। ਗਾਇਸ, ਰੀਤਾ ਬਣਾਉਂਦਾ ਪਿਆ ਸਾਡਾ ਰੋਟੀਆਂ ਛੋਟੀਆਂ ਖਾਂਦਾ ਹੈ ਪੀ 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 ਪੀ।
ਰੀਤਾ ਵਿਚਾਰਾ ਕੇਕ ਦੇ ਠੰਡਾ ਪਾਣੀ ਪੀ ਮਰੇ।
ਹਾਂ, ਫੋਨ ਦੀ ਸਫਾਈ ਹੋ ਰਹੀ ਆ, ਆਪਣੀ ਭਲਾ ਕਦੇ ਕੀਤੀ ਨਹੀਂ ਇਹਨੇ।
ਆਪ ਕਦੇ ਨਹਾਤਾ ਨਹੀਂ। ਮੈਂ ਮਾੜਾ ਜਿਹਾ ਨਹਾਇਆ ਮੈਂ।
ਜਾਓ।
ਨਹੀਂ, ਪੂਰਾ ਨਾ ਲਓ, ਤੁਹਾਨੂੰ ਮਨਾ ਥੋੜੀ ਕੀਤਾ।
ਆ ਫਿਰ ਤੇਰਾ ਲਾਇਸੈਂਸ ਬਣਾਉਣੀ ਹੈ। ਹੈ?
ਕਿੰਨਾ ਟਾਈਮ ਲਾਓਗੇ?
15 10 ਕੁ ਮਿੰਟ। ਮਨਿੰਦਰ, ਆ ਫੇਰ ਅੱਜ ਰੈੱਡ ਰੈੱਡ ਆ ਦੇ ਲੈ ਤੂੰ, ਆ ਕਿੱਥੋਂ ਲਿਆ ਮੈਂ?
ਮੇਰੇ ਬਾਰ ਸਾਫ ਆ।
ਕੀ ਆ?
ਮੇਰੇ ਵੀ ਖਾਵੋ। ਆ ਇੱਥੋਂ ਕੀ ਚੱਕਰ
ਕੀ
ਆ ਰੇ ਆ ਇਹਦੀ ਚੱਪਲ ਲਿਬੜੀ ਚੱਕੀ
ਆ?
ਆ ਦੇ, ਆ ਦੇਖੋ,
ਲਾ ਲਾ ਇਹਨੂੰ ਚੱਪਲ ਨੂੰ।
ਕਿਤੋਂ ਕਿਤੋਂ ਲੱਗਾ?
ਆ ਤੇ ਵੀਰਾ ਚੱਪਲ ਲੈ ਕੇ ਆਏ ਇੱਥੇ।
ਇੱਕ ਮਿੰਟ ਰੁਕ ਰੁਕ ਰੁਕ, ਹੈ ਕੀ?
ਤੇ ਉੱਤੇ ਰੱਖ ਕੇ ਤੂੰ
ਯਾਰ ਗਲੀ ਵੀਰੇ ਘੁੰਮਦਾ।
ਵਾਜੀ ਤੂੰ ਨਾ ਕੀਤਾ।
ਟੂਣਾ ਨਹੀਂ ਕੀਤਾ ਇਹ, ਤੂੰ ਹੀ ਲੈ ਕੇ ਆਉਣਾ। ਮੈਂ ਇਹ ਤੇਰੀ ਚੱਪਲ ਨਾਲ ਲਾ ਕੇ ਆਉਂਦਾ।
ਤੁਹਾਡੇ ਚੱਪਲ ਨਾਲ ਲੱਗਿਆ ਸੀਗਾ।
ਚੱਪਲ ਲਾ ਆਪਦੀ,
ਚੱਲ ਬੱਚੇ। ਇੱਥੇ ਕਿ ਰੱਥਾ ਫਿਰ ਆ ਕੇ।
ਚੱਪਲ ਤਾਂ ਲਾ ਪਹਿਲਾਂ,
ਅੱਛਾ, ਬਾਹਰੋਂ ਦੀ ਤਾਂ ਤੁਰਿਆ ਆਇਆ ਨਹੀਂ ਕੋਈ।
ਚੱਪਲ ਤਾਂ ਲਾ ਕੇ ਦੇਖ ਹੈਗਾ ਕੀ ਹੈ। ਮੰਮਾ ਚੱਪਲ ਨਹੀਂ ਲਾਉਂਦਾ,
ਹੋ ਗਿਆ ਮਾਧਵ। ਤੇ ਯਾਰ ਬਾਹਰੋਂ ਤਾਂ ਆਇਆ ਨਹੀਂ, ਅੰਦਰ ਆ ਕੇ ਹੀ ਹੋਇਆ ਨਾ।
ਤੈਨੂੰ ਪਤਾ ਸਾਡੇ ਕੋਠੇ ਤੇ ਵੀ ਸਾਰੇ ਕਿਤੇ ਲੱਗਿਆ ਲਾ ਕੇ ਆਇਆ ਹੋਣਾ ਤੂੰ ਇੱਕ ਦਿਨ ਦਾ।
ਹਾਂ
ਮੈਂ ਲਾ ਕੱਲ ਪਾ ਕੇ ਮੈਂ ਚੱਪਲ, ਮੈਨੂੰ 2 ਦਿਨ ਤਾਂ ਚੱਪਲ ਲਈ ਨੂੰ ਹੋਇਆ, ਕਿਵੇਂ ਲਿਆਇਆ ਮੈਂ ਹਫਤਾ ਪਹਿਲਾਂ।
ਕੱਲ
ਦੱਸੋ
ਬੂਟਾਂ ਬਾਟਾਂ ਨੂੰ ਕਾਸੇ ਦੇਖੀ ਜਾ ਕੇ ਲੱਗਿਆ ਹੋਣਾ।
ਆ ਕੋਈ ਇੱਥੇ ਵੀ ਕਾਫੀ ਜ਼ਿਆਦਾ ਲੱਗਾ ਹੋਇਆ।
ਹੈਗਾ ਕੀ ਆ ਇਹ?
ਸੋਹਣਾ ਆਂਟੀ ਮੈਨੂੰ ਤਾਂ। ਮਿਸਤਰੀ ਚੀਜ਼।
ਗਾਇਸ, ਸਾਡੇ ਟੂਣਾ ਹੋ ਗਿਆ, ਅਸੀਂ ਵੀ ਸਾਰੀ ਗਲੀ 'ਚ ਕਰਾਂਗੇ।
ਸਾਰੀ ਗਲੀ 'ਚ ਕਰਾਂਗੇ, ਪਹਿਲਾਂ ਮਾਧਵ ਕੇ ਘਰੇ ਕਰਾਂਗੇ।
ਬਚ ਕੇ ਰਹੋ, ਬਚ ਕੇ ਰਹੋ, ਬਚ ਕੇ।
ਮਾਧਵ ਅੱਜ ਤੁਹਾਡੇ ਘਰੇ ਟੂਣਾ ਹੋਣਾ
ਹੋ ਗਿਆ ਸਾ
ਕਿੰਨੀ ਵਾਰ ਦੱਸਿਆ ਮੈਂ, ਬਚ ਕੇ ਬਚ ਕੇ
ਵਾ, ਮਨਿੰਦਰ ਕਰਨ ਜਾਊਗਾ।
ਪੰਡਤਾਂ ਘਰੇ ਨੀ ਤੁਸੀਂ ਕਰ ਸਕਦੇ।
ਪੰਡਤ ਪੰਡਤ ਨੇ।
ਫੋਟੋ ਹੋ ਗਈ ਤੇਰੀ? ਹੈ
ਜਾਵਾਂ।
ਜਾਓ ਕਿੱਥੇ।
ਜਮਾ ਕਹਿੰਦਾ ਇੱਕ ਮਿੰਟ ਰੁਕ ਜਾ, ਦੱਸਦੀ ਆ ਇਹ।
ਮਾਧਵ, ਜਦੋਂ ਆਪਣਾ ਆਪ ਘਰੇ ਫੋਟੋ ਖਿੱਚੀ ਨਾ, ਚੱਜ ਦੀ ਖਿਚਾ ਲਈਦੀ ਆ। ਦੁਬਾਰਾ ਖੜ ਕੇ ਦਿਖਾ, ਇੱਧਰ ਦੇਖ, ਪਾਸਪੋਰਟ ਦੀ ਫੋਟੋ, ਪਾਸਪੋਰਟ ਦੀ ਆ,
ਬਸ।
ਪਾਸਵਰਡ ਦੀ ਹੈ, ਲਾਇਸੈਂਸ ਦੀ।
ਲਾਇਸੈਂਸ ਦੀ ਆ ਨਾ।
ਹੈ ਮਾਧਵ, ਜਿਵੇਂ ਤੈਨੂੰ ਐਂ ਬਾਤ ਆ ਨਾ ਵੀ ਫੋਟੋ ਖਿਚਾ ਲਾ, ਤੂੰ ਬੈਗ ਖੜ ਗਿਆ ਖਿਚਾ ਲਈ ਹਨਾ।
ਹਾਂਜੀ। ਹਾਂਜੀ।
ਇੱਕ ਬੰਦਾ ਇਦਾਂ ਹੀ ਕਚਹਿਰੀ ਸਾਡੇ ਕੋਲੇ ਉੱਥੇ ਆਇਆ, ਕਹਿੰਦਾ ਲਾਇਸੈਂਸ ਬਣਾਉਣਾ ਹਨਾ।
ਅੱਗੇ ਉਧਰ ਨੂੰ।
ਬੰਦੇ ਨੇ ਉਦੋਂ ਏਜੰਟ ਨੇ ਪੈਸੇ ਫੜੇ ਤੇ ਪੈਸੇ ਫੜ ਕੇ ਉਹਨੂੰ ਐਪਲੀਕੇਸ਼ਨ ਨੰਬਰ ਲਾਇਆ, ਫੀਸ ਫੂਸ ਭਰੀ ਨਹੀਂ ਉਹਦੀ। ਉਹਨੂੰ ਕਹਿੰਦਾ ਚੱਲ ਜਾ ਕੇ ਉੱਥੇ ਖੜ ਜਾ ਹਨਾ, ਜਿੱਥੇ ਪਾਸਪੋਰਟ ਫੋਟੋਆਂ ਖਿੱਚਦੇ ਸੀਗੇ। ਉਹ ਉੱਥੇ ਖੜਾ, ਉਹਨੂੰ ਕਹਿੰਦਾ ਚੱਲ ਤੇਰੀ ਫੋਟੋ ਹੋ ਗਈ, ਲਾਇਸੈਂਸ ਘਰੇ ਆ ਜਾਊਗਾ। ਉਹ ਵਿਚਾਰਾ ਮੈਂ ਕਹਿੰਦੀ ਆ 2-3 ਸਾਲ ਬਾਅਦ ਕਚਹਿਰੀ ਆਇਆ, ਕਹਿੰਦਾ ਮੈਂ ਉੱਥੇ ਫੋਟੋ ਕਰਾ ਕੇ ਗਿਆ ਸੀ, ਮੇਰਾ ਲਾਇਸੈਂਸ ਨਹੀਂ ਆਇਆ।
ਮਾਧਵ, ਜੇ ਤੇਰਾ ਵੀ ਨਾ ਆਇਆ।
ਤੇ ਤੁਸੀਂ ਵੀ ਮੈਂ ਵੀ ਐਂ ਕਹਿਣਾ ਮੈਂ ਇੱਥੇ ਖੜ ਕੇ ਫੋਟੋ ਕਰਾਈ ਸੀ ਇਹਨਾਂ ਦੇ ਘਰੇ, ਮੇਰਾ ਲਾਇਸੈਂਸ ਨਹੀਂ ਆਇਆ। ਆਏ ਤਾਂ ਫੋਟੋ ਤੂੰ ਘਰੇ ਭੇਜ ਦੇਣੀ ਸੀਗੀ ਖਿੱਚ ਕੇ।
ਆਂਟੀ ਜੀ, ਮੈਨੂੰ 2 ਘੰਟੇ ਹੋ ਗਏ ਬੈਠੇ ਨੂੰ, ਮੇਰੇ ਘਰ ਦੇ ਲੱਗਦਾ ਮੈਨੂੰ ਭੁੱਲ ਗਏ, ਫੋਨ ਹੀ ਨਹੀਂ ਆਇਆ।
ਇਹਦੀ ਫੋਟੋ ਲਵਾਓ ਅਖਬਾਰ 'ਚ, ਘਰਦਿਆਂ ਨੂੰ ਪੁੱਛੋ।
ਹਾਂ
ਮੇਰੇ ਘਰ ਦੇ ਭੁੱਲ ਗਏ।
ਫੋਟੋ, ਇਹ ਫੋਟੋ ਜਿਹੜੀ ਹੁੰਦੀ ਆ ਨਾ ਲਾਇਸੈਂਸ ਦੀ, ਉਹ ਸਾਈਡ 'ਚ ਹੁੰਦੀ ਆ। ਗਾਈ ਤੁਹਾਡੇ ਨਾਲ ਵੀ ਕਿਸੇ ਨਾਲ ਵੀ ਧੋਖਾ ਹੋ ਸਕਦਾ ਇਦਾਂ, ਪਰ ਬਚ ਕੇ ਰਿਓ। ਇਹ ਫੋਟੋ ਸਾਈਡ 'ਚ ਹੁੰਦੀ ਆ, ਠੀਕ ਹੈ?
ਇਹਦੀ ਚਾਹ ਹੀ ਬਣਾ ਲਾ।
ਪ੍ਰੋਸੈਸਿੰਗ ਹੁੰਦੀ ਆ, ਉਹ ਅੱਖਾਂ ਸਕੈਨ ਹੁੰਦੀਆਂ ਨੇ।
ਕੋਈ ਰੋਟੀ ਬਣਾ ਕੇ ਹਟੇ ਆ, ਰੋਟੀਆਂ
ਕੋਈ ਨਹੀਂ, ਚਾਹ ਬਣਾ ਲਾ।
ਬਣਾ ਦੇ ਕਿੱਤੇ
ਬਣਾਉਂਦੇ ਆ।
ਏਦਾਂ ਤੁਹਾਨੂੰ ਕੋਈ ਵੀ ਲੁੱਟ ਸਕਦਾ ਹੈ, ਠੀਕ ਹੈ?
ਨਹੀਂ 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 ਨਹੀਂ।
ਪਰ ਤੁਸੀਂ ਲੁੱਟੇ ਨਹੀਂ ਜਾਣਾਗਾ, ਕਿਉਂਕਿ ਅਸੀਂ ਤੁਹਾਨੂੰ ਸਿਖਾਵਾਂਗੇ। ਇੱਕ ਮਹੀਨੇ ਤੋਂ ਉੱਪਰ ਹੋ ਗਿਆ ਇਹਦਾ ਲਾਇਸੈਂਸ ਬਣਦੇ ਨੂੰ, ਪਰ ਅੱਜ ਵਿਚਾਰੇ ਕੋਲ ਟਾਈਮ ਲੱਗਿਆ, ਇਹਦਾ ਸੀਜ਼ਨ ਸ਼ੁਰੂ ਹੋ ਗਿਆ। ਇਹ ਵਿਚਾਰਾ ਇਹ ਵੇਰਕਾ ਦਾ ਮਾਲਕ ਹੈ, ਡਿਸਟ੍ਰੀਬਿਊਟਰ ਹੈ ਮੁੰਡਾ ਵੇਰਕਾ ਦਾ।
ਡਿਸਟ੍ਰੀਬਿਊਟਰ ਬਣਿਆ। ਹਾਂ, ਵੇਰਕਾ ਵਾਲੇ ਬਾਬੂ ਜੀ ਹੈ ਇਹ।
ਬਿਲਕੁਲ।
ਵੇਰਕਾ ਦੇ ਬਾਬੂ ਜੀ ਸਾਡੇ ਘਰੇ ਆਏ ਨੇ। ਤੇ ਐਪਲੀਕੇਸ਼ਨ ਨੰਬਰ ਕੱਢ,
ਇੱਧਰ ਵੀ ਕੁਛ ਬੋਲੋ।
ਬੋਲਦੇ ਆ ਤੂੰ, ਚੱਲੀ ਜਾਣਗੇ।
ਮੈਂ ਕਿਹਾ ਤੁਸੀਂ ਕਿਹੜਾ ਸ਼ਗਨ ਦੀ ਫੋਟੋ ਕਰਾਣੀ ਜਿਹੜੇ ਕੱਪੜੇ ਕੁਪੜੇ ਸਹੀ ਸੀ।
ਡੰਡ ਨਾ ਪਾਈ ਬਾ ਫਾਲਤੂ।
ਫਾਲਤੂ ਡਾਂਟ ਨਹੀਂ ਪਾਣੀ, ਸੀਰੀਅਸ ਗੱਲ ਚੱਲ ਰਹੀ ਹੈਗੀ ਆ।
ਹਾਂ, ਤੇ ਗਾਇਸ ਆਪਾਂ ਇਹਦਾ ਅੱਜ ਮੁੰਡੇ ਦਾ ਬਣਾ ਦਈਏ ਲਾਇਸੈਂਸ ਲਰਨਿੰਗ, ਦੇਖਦੇ ਆ ਕੀ ਬਣਦਾ ਅੱਗੇ। ਜਿਹਨੇ ਮੇਰੇ ਸਾਰੇ ਵਲੌਗ ਦੇਖਿਆ ਉਹਨਾਂ ਨੂੰ ਪਤਾ ਹੋਊਗਾ ਕਿ ਇਹਦਾ ਲਾਇਸੈਂਸ ਇੱਕ ਮਹੀਨਾ ਪਹਿਲਾਂ ਸ਼ੁਰੂ ਹੋਇਆ ਸੀ ਤੇ ਹਜੇ ਉਹ ਆਪਾਂ ਮਤਲਬ ਅਧੂਰਾ ਹੀ ਛੱਡਿਆ ਹੋਇਆ ਸੀ। ਕਿੱਥੇ ਛੱਡਿਆ ਸੀ, ਜਿਨ੍ਹਾਂ ਨੇ ਦੇਖਿਆ ਹੋਇਆ ਉਹਨਾਂ ਨੂੰ ਪਤਾ ਏ। ਤੇ ਚਲੋ ਅੱਜ ਆਪਾਂ ਪੂਰਾ ਕਰਦੇ ਆਂ। ਤੇ ਸਾਈਟ ਉਦਾਂ ਹੀ ਖੋਲਣੀ ਆ, ਪਰਿਵਾਹਨ ਵਾਲੀ ਸਾਈਟ ਖੋਲ ਲੈਣੀ ਆ। ਦੇਖੋ, ਅੱਜ ਆਪਾਂ ਲੈਪਟਾਪ ਤੇ ਨਹੀਂ ਕਰ ਰਹੇ, ਫੋਨ ਤੇ ਹੀ ਕਰ ਰਹੇ ਆ, ਠੀਕ ਹੈ।
ਕਿਉਂਕਿ ਬ੍ਰਾਈਟਨੈਸ ਵਧਾ ਲਓ।
ਇੱਕ ਮਿੰਟ ਰੁਕ, ਤਾਂ ਹੀ ਘੱਟ ਦਿੰਦਾ ਸੀ। ਆਹ ਕੀ ਹੋ ਗਿਆ? ਇੱਕ ਤਾਂ ਮੈਨੂੰ ਆਈਫੋਨ ਚਲਾਉਣਾ ਨਹੀਂ ਆਉਂਦਾ ਗਾ।
ਚਲੋ ਗਾਇਜ਼, ਇਹਨਾਂ ਦਾ ਕੰਮ ਚੱਲਦਾ ਪਿਆ ਵਾ, ਆਪਾਂ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ।
25/5/2007 ਆ ਖੁੱਲ ਗਿਆ ਹੋਇਆ। ਆ ਦੇਖੋ ਜੀ, ਆ ਮਾਧਵ ਸ਼ਰਮਾ ਆ ਚੁੱਕਿਆ ਵਾ ਇੱਥੇ।
ਮਤਲਬ ਸ਼ਰਮਾ ਬੜਾ ਫਨੀ ਲੱਗ ਰਿਹਾ ਵਾ। ਇੱਥੇ ਪਤਾ ਲੱਗਦਾ ਹੈ ਪੰਡਤ ਆ।
ਆ
ਇਦਾਂ ਦੀ ਕਟਿੰਗ ਕਰਾ ਲਾ ਫਿਰ।
ਕਿਹੋ ਜਿਹੀ ਦਿਖਾਈਓ, ਕਿਹੋ ਜਿਹੀ ਸੀਗੀ? ਰੱਖ ਗਿਆ ਸੀਗਾ।
ਮਾਧਵ, ਤੂੰ ਇੱਥੇ ਆਪਣੇ ਡੈਡੀ ਵਰਗਾ ਲੱਗਦਾ।
ਮੈਂ ਸਾਰੇ ਕਹਿੰਦੇ ਆ।
ਮੈਂ ਤੇਰੇ ਡੈਡੀ ਨੂੰ ਦੇਖਿਆ ਥੋੜੀ,
ਮੈਨੂੰ
ਪਰ ਤੂੰ ਲੱਗਦਾ, ਪਰ ਮੈਂ ਦੇਖਿਆ।
ਮੈਂ ਵੀ ਦੇਖਿਆ।
ਮਤਲਬ ਤੂੰ ਆਪਦੇ ਡੈਡੀ ਵਰਗਾ ਲੱਗਦਾ ਵਾ। ਮੈਨੂੰ ਕਿਉਂ ਐ ਫੀਲ ਹੁੰਦਾ ਵੀ ਤੂੰ ਆਪਦੇ ਡੈਡੀ ਵਰਗਾ ਲੱਗਦਾ।
ਨਹੀਂ, ਬਹੁਤ ਫਰਕ ਆ।
ਤੁਹਾਨੂੰ ਤਾਂ ਉਹਦਾ ਵੀ ਲੱਗਦਾ ਸੀ, ਲੱਕੀ ਦਾ ਵੀ ਲੱਗਦਾ ਸੀ।
ਆਹ
ਲੱਕੀ ਦਾ ਪਾਪਾ ਪਤਾ ਨਹੀਂ ਕਿਹਨੂੰ ਬਣਾ ਕੇ ਲੱਕੀ ਦਾ ਪਾਪਾ ਜਾਂਦਾ।
ਨੂੰ ਇੱਕ ਉਹ ਆਇਆ ਹੋਣਾ ਵਾ ਪਾਸਵਰਡ ਇਹਦੇ ਚ।
ਜ਼ੈਲ ਵਿੱਚ
ਹਾਂ, ਉਦਣ ਦਾ ਹੀ ਆਇਆ ਹੋਊਗਾ ਮੈਨੂੰ ਲੱਗਦਾ, ਉਹਦਾ ਤਾਂ ਟਾਈਮ ਵੀ ਨਿਕਲ ਗਿਆ ਹੋਣਾ। ਉਹ ਆ ਦੇ ਐਪਲੀਕੇਸ਼ਨ ਨੰਬਰ ਦੇ ਆ ਫਿਰ। ਐਪਲੀਕੇਸ਼ਨ ਨੰਬਰ ਕਈ ਵਾਰੀ ਚਾਹੀਦਾ ਮੈਨੂੰ। ਕਾਪੀ ਪੈਨ ਦੇ ਦੇ, ਉਹਦੇ ਤੇ ਲਿਖ ਲੈਂਦੇ ਆ। ਰੀਤ ਦੇ। ਨਹੀਂ, ਉਹ ਗਲਤ ਆ।
ਦੱਸ ਉਹਨਾਂ ਦੇ ਨੰਬਰ ਕਾਹਤੋਂ ਬਲੌਕ ਕੀਤਾ?
ਜਿੱਦਾਂ ਤੁਸੀਂ ਦੋਨੋਂ ਜਣੇ ਕੰਮ ਕਰਨ ਲੱਗੇ ਹੋਏ ਨਾ, ਕਿੱਦਾਂ ਵੀਡੀਓ ਪਾ ਦਿਓ। ਉਹ ਕਿਹੜਾ ਆਮ ਜਿਹੇ ਮੁੰਡੇ ਦਿਨ ਰਾਤ ਮਿਹਨਤਾਂ ਕਰਦੇ, ਰਾਜੀ ਖੁਸ਼ੀ ਰਹਿਣ ਸਦਾ ਕਰਦੇ। ਜਿਵੇਂ ਤੁਸੀਂ ਦੋਨੋਂ ਬੈਠੇ ਹੋ, ਆਈਂ ਲੱਗਦਾ ਬੜੀ ਮਿਹਨਤ ਕਰਦੇ ਪਏ ਲੱਗੇ ਕਾਪੀਆਂ ਖੋਲ ਕੇ ਹਿਸਾਬ ਕਰਨ। ਤੇ ਪਾਪਾ ਵੀ ਇਹੀ ਕਰ ਦਿੰਦੇ, ਸਵੇਰੇ ਸਵੇਰੇ ਕਾਪੀ ਲੈ ਕੇ ਬਹਿ ਨਹੀਂ ਨਾ ਉਹਨਾਂ ਨੇ।
ਮੈਂ ਬੈਠਦਾ ਹਾਂ।
ਅੰਕਲ ਬੈਠਦੇ ਆ।
ਮੰਮੀ ਨੇ ਬਲੌਗ ਦੇਖ ਲੈਣਾ।
ਮੇਰੇ ਵੱਲ ਕੀ ਝਾਕਦੇ ਹੋ?
ਮੈਂ ਦੱਸਿਓ ਦੀਦੀ, ਇਹ ਬੈਠਦਾ ਕਿ ਨਹੀਂ? ਇਹ ਕਾਪੀ ਲੈ ਕੇ ਬੈਠਦਾ? ਕਮੈਂਟ ਕਰਕੇ ਦੱਸਿਓ।
ਨਹੀਂ, ਮੈਨੂੰ ਪਤਾ ਨਹੀਂ, ਆਪ ਹੀ ਮੰਨ ਗਿਆ ਹੁਣ ਤਾਂ।
ਅੱਛਾ,
ਨਹੀਂ, ਮੈਂ ਮੰਨਦਾ, ਮੈਂ ਬੈਠ।
ਤੁਸੀਂ ਇਹ ਕੁਲਫੀ ਕਿੰਨੇ ਦੀ ਲੈਂਦੇ? ਜਿਹੜੀ 5 ਰੁਪਏ ਵਾਲੀ ਕੁਲਫੀ ਤੁਸੀਂ ਕਿੰਨੇ ਦੀ ਲੈਂਦੇ ਆ?
ਤੈਨੂੰ ਕੀ?
ਐ ਮੇਰੇ ਵੀ
25 5 23, 25 5 23, 5 23, 3000 ਸੀਗਾ।
ਡੇਟ ਆਫ ਬਰਥ ਦੱਸੀ ਕਿੰਨੀ ਆ? ਆ ਤੈਨੂੰ 25/5/2023।
ਉਹ 2007, ਸੌਰੀ।
ਓਏ ਇਹ ਉਦੋਂ ਇਹ 2027 ਚ ਜੰਮਿਆ ਸੀ, ਹੁਣ 2023 ਚ ਜੰਮੀ ਜਾਂਦਾ ਹੈ।
2023 ਇਹਨੇ ਜੰਮਣਾ ਕਹਿੰਦੇ ਸੀ।
ਇੱਕ ਸਾਲ ਦਾ ਹੋਇਆ ਮੈਂ ਤੇ।
ਮੈਨੂੰ ਲੱਗਦਾ ਤੂੰ ਜੰਮਿਆ ਨਹੀਂ, ਉੱਗਿਆ ਏ।
ਡਾਊਨਲੋਡ ਮਾਤਾ ਨੂੰ
25/5/27।
ਮਾਧਵ ਫੇਰ 27 ਲਾਦਾ, 23 ਦੀ ਜਗ੍ਹਾ 27 ਲਾਦਾ।
ਮੈਂ ਹੁਣ 27 ਲਾਤਾ।
ਆ ਮੋਟੇ ਨਾ ਕਰ ਓਏ।
ਓ ਯਾਰ,
707 ਕਰ ਦੋ।
7 ਮੈਂ 27 ਕਰਤਾ। ਤੇ ਆ ਆਪਾਂ ਇੱਥੇ ਇਹਦਾ ਹੁਣ ਟੈਸਟ ਲੈ ਰਹੇ ਆ।
ਕਰੋ ਜੋ ਕਰਨਾ।
ਲੈ, ਇੱਥੇ ਆਉਣੀ ਚਾਹੀਦੀ ਆ ਫੋਟੋ।
ਇੱਥੇ ਕੀ ਕਹਿੰਦੇ ਆ?
ਉਹ ਕੁਛ ਨਹੀਂ ਕਹਿੰਦੇ ਗੇ, ਇਹਨੂੰ ਛੱਡ ਤੂੰ, ਉਹ ਕੈਮਰੇ ਦੀ ਆ ਕੋਈ ਪਰਮਿਸ਼ਨ ਆ ਦੇ। ਯਾਰ ਮੇਰਾ ਫੋਨ ਲਿਆ ਮਨਿੰਦਰ ਉਰੇ। ਜਿਹੜਾ ਆਪਾਂ ਪਾਸਵਰਡ ਲਗਾਉਣਾ ਹੈ ਨਾ, ਉਹ ਤੁਹਾਡੇ ਫੋਨ 'ਚ ਹੀ ਆਊਗਾ, ਠੀਕ ਹੈ? ਆ ਦੇਖੋ, ਮੇਰੇ ਵੱਲ ਆ ਰਿਹਾ ਨਾ ਆਹ ਕੈਮਰਾ, ਆਹ ਦੇਖੋ, ਜਦੋਂ ਆਪਾਂ ਇੱਥੇ ਓਕੇ ਕਰਦੇ ਤੇ ਕੈਮਰਾ ਰੇ, ਇਹਨੂੰ ਆਪਾਂ ਕੰਟੀਨਿਊ ਤੇ ਆ ਦੇਖ, ਫੋਟੋ ਆਉਣ ਲੱਗ ਗਈ ਨਾ, ਆਉਂਦੀ ਹੈ ਨਾ ਫੋਟੋ ਉਹਦੇ 'ਚ
ਕੰਟੀਨਿਊ।
ਮੈਂ ਮੇਰੀ ਫੋਟੋ ਕਰ ਦੋ।
ਫੋਟੋ ਨਿਕਲਦੀ। ਹਾਂ, ਤੇਰੀ ਕਰ ਦੋ ਫੋਟੋ ਇੱਥੇ, ਮੈਂ ਆਪਦੀ ਕਰ ਲੈਣੀ ਆ। ਆ ਦੇਖ, ਇਹਦੇ ਕੈਮਰਾ ਇੱਥੇ ਆ, ਇੱਥੇ ਆ, ਇੱਧਰ ਝਾਕ ਪੈਨਲ ਲਈ, ਜਿੱਥੇ ਕੈਮਰਾ ਨਾ ਉੱਥੇ ਦੇਖਣਾ ਇਹਨੇ, ਤੇਰੀਆਂ ਅੱਖਾਂ ਸਕੈਨ ਕਰ ਰਹੀਆਂ।
ਮੋਟੇ ਪਿੱਛੇ ਜਾ।
ਰੀਤ, ਪਰੇ ਹੋ ਜਾ ਤੂੰ, ਆਪਦੇ ਹੱਥ ਫੜ ਲੈ ਫੋਨ।
ਬੰਦ ਨਾ ਕਰਦੀ।
ਹਾਂ, ਝਾਕ ਕੈਮਰੇ ਲਈ ਝਾਕ, ਅਥੈਂਟੀਕੇਸ਼ਨ ਕਰ ਦੇ। ਦੇਖੀ ਚੱਲ ਕੈਮਰੇ ਲਈ, ਦੇਖ ਕੈਮਰੇ ਲਈ, ਦੇਖ, ਦੇਖੀ ਚੱਲ, ਦੇਖੀ ਚੱਲ, ਤੇ ਪਿੰਕ ਦੀ ਬਿੱਲੀ ਆਊਗੀ। ਹੋ ਗਿਆ ਨਾ, ਪ੍ਰੋਸੀਡ ਕਰ ਇਹਨੂੰ, ਪ੍ਰੋਸੀਡ ਕਰ ਦੇ ਬਸ।
ਬਸ ਬਸ, ਆ ਗਿਆ।
ਗਾਇਸ, ਮੁੰਡੇ ਦਾ ਲਾਇਸੈਂਸ ਬਣ ਗਿਆ।
ਆ ਦੇ, ਐਵੇਂ ਬਣ ਗਿਆ।
ਅੱਛਾ ਜੀ, ਨਹੀਂ।
ਹੁਣ ਇਸ ਤੋਂ ਬਾਅਦ ਨਾ ਟੈਸਟ ਹੋਣਾ, ਆਹ ਦੇਖੋ, ਆ ਖੁੱਲ ਗਿਆ।
ਕਿਸ ਚੀਜ਼ ਦਾ? ਹੁਣ ਜਾਣਾ ਪਊਗਾ ਕਿਤੇ?
ਹੁਣ ਇਹ ਟੈਸਟ ਦੇਣਾ ਤੂੰ। ਹਾਂ, ਆ ਲਓ ਜੀ, ਇਹਨੂੰ ਕੰਟੀਨਿਊ ਕਰਤਾ, ਆ ਗਿਆ ਟੈਸਟ। ਹੁਣ ਤੂੰ ਟੈਸਟ ਕਰ ਚ ਪੰਜਾਬੀ ਚ ਦੇਣਾ, ਹਿੰਦੀ ਚ?
ਇੰਗਲਿਸ਼, ਇੰਗਲਿਸ਼।
ਇੰਗਲਿਸ਼ ਚ ਬਹੁਤ ਔਖਾ, ਤੂੰ ਹੀ ਦੇਂਗਾ ਇੰਗਲਿਸ਼ ਚ।
ਦੇਖ ਲਾ।
ਪੰਜਾਬੀ ਚ ਅਜੇ ਸੌਖਾ ਵਾ।
ਹਾਂ, ਤੁਸੀਂ ਦੇ ਦਿਓ ਫਿਰ।
ਮੈਨੂੰ ਆਪ ਨਹੀਂ ਆਉਂਦਾਗਾ।
ਮੈਨੂੰ ਕਿਹੜਾ ਆਉਂਦਾ? ਕਿਸ ਚੀਜ਼ ਦਾ ਟੈਸਟ ਹੈ ਇਹ?
ਤੇ ਫੇਰ
ਇੱਥੇ ਜਿਹੜੇ ਉਦੋਂ ਵੀਡੀਓ ਚੱਲਦੀ ਸੀਗੀ, ਉਹਦੇ ਸਵਾਲ ਆਉਣੇ ਆ।
ਕਿ ਜੇ ਸਾਹਮਣੇ ਬਿੱਲੀ ਹੋ ਗਈ ਜਾਂ ਫਿਰ ਹਾਂ ਹਾਂ, ਉਹ
ਬ੍ਰੇਕ ਮਾਰੇਗਾ ਕਿ ਭਾਈ?
ਹਾਂ, ਬ੍ਰੇਕ ਮਾਰੇਗਾ ਕਿ ਬਿੱਲੀ ਦੇ ਜੁੱਤੀ ਲਾ ਕੇ ਮਾਰੇਗਾ?
ਇੰਗਲਿਸ਼ ਪੜ੍ਹ ਲਾਂਗੇ, ਇੰਨੇ ਵੀ ਨਹੀਂ ਹੈਗੇ, ਪਲੱਸ 10th ਪਾਸ ਕੀਤਾ।
ਕਰ ਲਾ ਪੰਜਾਬੀ, ਤੈਨੂੰ ਕੀ ਕੁਝ ਹੁੰਦਾ।
ਨਾ, ਪੰਜਾਬੀ ਚ ਕਰ ਲੈ।
ਕਰ ਦੋ ਯਾਰ ਤੁਸੀਂ, ਇੰਗਲਿਸ਼ ਨਹੀਂ ਮੰਨ ਕਰ ਰਹੇ ਜੇ। ਇੰਗਲਿਸ਼।
ਇੰਗਲਿਸ਼ ਚ ਮੈਂ ਕਰ ਦੇਣਾ, ਮੈਨੂੰ ਇੱਕ ਵੀ ਸਵਾਲ ਨਹੀਂ ਆਉਂਦਾ ਇੰਗਲਿਸ਼ ਦਾ।
ਹਾਂ, ਤੁਹਾਨੂੰ ਆਉਂਦਾ ਕਿਹੜਾ ਵਾ?
ਪੰਜਾਬੀ ਜਾਂਦੇ ਆ।
ਮੈਨੂੰ ਕੋਈ ਵੀ ਨਹੀਂ ਆਉਂਦਾ।
ਤੇ ਫਿਰ ਤੁਸੀਂ ਇੰਗਲਿਸ਼ ਦਾ
ਓਏ, ਤੂੰ ਆਪਣੀ ਮਾਂ ਬੋਲੀ ਚੁਣ।
ਹਾਂ, ਪੰਜਾਬੀ ਚ ਕਰ ਲੈ।
ਪੰਜਾਬੀ ਕਰ ਦੋ।
ਠੀਕ ਹੈ, 10 ਸਵਾਲ ਆਉਣੇ ਆ ਤੇ ਉਹ ਪਾਸ ਕਰਨੇ ਆ।
ਬੜਾ ਔਖਾ ਯਾਰ ਇਹ ਕੰਮ ਤਾਂ। ਲੈ, ਅੱਧਾ ਮਿੰਟ ਮਿਲਿਆ।
ਅੱਧਾ ਮਿੰਟ। ਹਾਂ, ਸਵਾਲ ਇਹ ਆ ਵੀ ਆਹ ਕਾਹਦਾ ਸਾਈਨ ਹੈ ਮੈਨੇ ਦਰਸਾਉਂਦਾ?
ਤੁਹਾਨੂੰ ਆਉਂਦਾ ਨਹੀਂ?
ਪਾਰਕਿੰਗ ਦਾ।
ਪਾਰਕਿੰਗ।
ਸੱਜੇ ਚੱਲ, ਸੱਜੇ ਪਾਰਕਿੰਗ ਹੈ।
ਹਾਂ।
ਇੱਧਰ ਨੂੰ ਹਨਾ?
ਨਹੀਂ ਨਹੀਂ, ਪਾਰਕਿੰਗ, ਰੁਕ ਜਾਓ।
ਹਾਂ, ਸੱਜੇ।
ਲਾ।
ਮਾਧਵ, ਸੱਜੇ ਪਾਰਕਿੰਗ।
ਨਹੀਂ,
ਲੈ।
ਸਹੀ ਤਾਂ ਹੈਗਾ ਵਾ।
ਸੱਜੇ ਪਾਰਕਿੰਗ। ਅੱਛਾ, ਪਾਰਕਿੰਗ।
ਓਏ ਯਾਰ, ਹੋਰ ਕੀ ਯਾਰ।
ਆ ਸਹੀ ਆ।
ਅੱਛਾ ਅੱਛਾ, ਅੱਗੇ
ਹਾਂ।
ਸਾਈਨ ਤਾਂ ਦੇਖ।
ਕੀ ਦਾ ਮਤਲਬ?
ਹਾਂ, ਇਹ ਵਾਲਾ ਹੈਗਾ ਇਹ ਕਾਹਦਾ ਸੰਕੇਤ ਦਰਸਾਉਂਦਾ?
T point, T point.
T point ਹੈ ਇਹ। ਅੱਗੇ ਕਿਸ਼ਤੀ ਹੈ, ਅੱਗੇ ਮੁੱਖ ਸੜਕ ਹੈ, ਆਮ ਸੜਕ ਨਹੀਂ ਹੈ।
ਮੂ ਹਾਂਜੀ, ਵਿਖਾ ਦੇ।
ਮੁੱਖ
ਬੱਕਾ ਗਲਤ ਆ।
ਨਾ, ਆਮ ਸੜਕ ਨਹੀਂ ਹੈ।
ਆਏ ਰੱਬਾ, ਮੈਂ ਗਲਤ ਨਾ ਕਰਾਇਆ ਯਾਰ ਮੈਂ।
ਇੱਕ ਸਵਾਲ ਗਲਤ ਹੋ ਗਿਆ। ਤੀਜਾ ਕੀ ਆ? ਹਸਪੀਟਲ ਬਣਿਆ ਹੋਇਆ, ਇਲਾਜ ਪੋਸਟ, ਆਰਾਮ ਦੀ ਥਾਂ ਕਿ ਹਸਪਤਾਲ?
ਹਸਪਤਾਲ। ਹਾਏ ਰਾਮ ਦੀ ਥਾਂ ਗਈ ਆ।
ਆਰਾਮ, ਰੁਕ ਜਾ ਯਾਰ, ਮੈਂ ਹੁਣੇ ਦੇਖਦਾ, ਤੁਸੀਂ ਮੇਰਾ ਅੱਗੇ।
ਨਾ, ਇੰਨਾ ਟਾਈਮ ਨਹੀਂ ਹੈਗਾ।
ਹਸਪਤਾਲ ਲਾ ਦੋ।
ਹਸਪੀਟਲ ਹੈ ਕਿ ਆਰਾਮ ਦੀ ਥਾਂ? ਇੱਥੇ ਪਲੱਸ ਦੀ ਨਿਸ਼ਾਨੀ ਬਣੀ।
ਰੀਤ, ਪਿੱਛੇ ਹੋ।
ਸੋ ਜੀ
ਹਾਏ,
ਹਸਪਤਾਲ ਹੀ ਹੈ।
ਹਾਏ ਹਾਏ ਰੱਬਾ, ਮੇਰੀ ਜਾਨ ਚ ਜਾਨ ਪੈ ਰਹੀ ਆ।
ਇਹ ਮੋੜ ਆ।
ਤੇ ਮੋੜ ਆ।
ਇਹ ਕਾਹਦਾ ਸੰਕੇਤ?
ਅੱਗੇ ਸੱਜੇ ਪਾਸੇ ਸੱਜੇ ਪਾਸੇ ਸੜਕ ਹੈ।
70 ਨੇ ਆਹੋ।
ਆ ਸੱਜਾ ਪਾਸਾ ਹੈ।
ਹਾਂਜੀ ਹਾਂਜੀ, ਮੈਂ ਕਹਿੰਦਾ ਪਹਿਲਾਂ ਹੀ ਆ।
ਅੱਗੇ ਜਾਣ ਤੇ ਸੱਜੇ ਵੱਲ ਜਾਣ ਦੀ ਸੜਕਾਂ ਹਨ, ਸੜਕਾਂ ਨੇ ਲਾਜ਼ਮੀ ਸਿੱਧੇ
ਹਾਂ, ਇਹ ਵੀ ਆ ਫਿਰ।
ਮੈਂ ਫੋਨ ਦੀ ਵੀਡੀਓ ਨਹੀਂ ਬਣਾਉਣੀ ਹੁਣ।
ਜਾਓ ਜਾਂ ਸੱਜੇ ਪਾਸੇ ਮੁੜੋ।
ਆਹੀ ਆ ਤੀਜਾ ਵਾ।
ਤੀਜਾ ਮੈਨੂੰ ਤਾਂ ਸਾਰੇ ਹੀ ਲੱਗਦੇ
ਤੀਜਾ ਤੀਜਾ।
ਸਹੀ ਆ।
ਹਾਂ ਠੀਕ, 6 ਸਹੀ ਹੋਣੇ ਚਾਹੀਦੇ।
ਕਿੰਨੇ ਸਹੀ ਹੋਣੇ ਚਾਹੀਦੇ ਆ?
ਨਿਮਲੇ ਸੰਕੇਤ ਦਰਸਾਉਂਦਾ ਹੈ।
ਤੇ ਮੁੜ ਨਹੀਂ ਸਕਦੇ ਉਹ ਆ।
ਇਹ ਯੂ ਟਰਨ, ਹਾਂ, ਪ੍ਰੋਹਿਬਿਟਡ ਹੈ, ਤਾਂ ਸੱਜੇ ਮੁੜਨਾ ਮਨਾ ਹੈ।
ਮੁੜ ਨਹੀਂ ਸਕਦੇ।
ਆਏ ਹੈ ਨਾ, ਆਹੀ ਹੈ ਨਾ ਪਹਿਲਾਂ ਹੀ।
ਆ
ਰੁਕ ਜਾਓ, ਅੱਗੇ ਪੜੋ।
ਨਹੀਂ ਮੁੜਨਾ।
ਯੂ ਟਰਨ ਮੋੜ ਮਨਾ ਹੈ। ਹਾਂ, ਆਹੀ ਹੈ।
ਹਾਂਜੀ, ਇਹ
ਹਾਂ, ਅੱਗੇ ਪੜਦੇ ਨਹੀਂ, ਪਹਿਲਾਂ ਹੀ ਪਹਿਲਾ ਸਵਾਲ ਠੀਕ ਆ।
ਮੇਰਾ ਵੀ ਇਹੀ ਹਾਲ ਹੁੰਦਾ।
ਆਹੋ, ਇਹ ਅੱਗੇ ਕੀ ਆ?
ਆ ਕੀ ਹੈ, ਇਹ ਕਹਿੰਦਾ ਵੀ
ਤੁਰਨਾ ਮਨਾ ਵਾ।
ਵਿਦਿਆਰਥੀ ਦੀ
ਦੀ ਮਨਾਹੀ ਹੈ ਪੈਦਲ ਚੱਲਣ ਵਾਲਿਆਂ ਲਈ ਪੈਦਲ ਚੱਲਣ ਵਾਲਿਆਂ ਨੂੰ ਮਨਾਹੀ ਹੈ।
ਵਿਦਿਆਰਥੀ।
ਹਾਂ, ਪੈਦਲ ਚੱਲਣ ਵਾਲਿਆਂ ਨੂੰ ਮਨਾਹੀ ਹੈ ਨਾ, ਆਹੀ ਆਊਗਾ ਨਾ।
ਆਹੋ, ਸਿੱਧਾ ਆ।
ਫੋਨ ਇੱਥੇ ਰੱਖ ਲਓ, ਫਿਰ ਮੈਂ ਵੀਡੀਓ ਵੀ ਬਣਾਉਂਗਾ।
ਆ ਲੈ ਫੜ ਲੈ, ਰੱਖਤਾ ਸੀ।
ਚਲੋ ਚਲੋ ਚਲੋ। ਆਹ ਕੀ ਆ ਹੁਣ?
ਇਹ ਐਂ ਕਰਕੇ ਨਿਮਲੇ ਸੰਕੇਤ ਦਰਸਾਉਂਦਾ।
ਨੋ ਪਾਰਕਿੰਗ।
ਪਾਬੰਦੀਆਂ ਖਤਮ, ਵਾਹਨ ਨਾ ਰੋਕੋ, ਪਾਰਕਿੰਗ ਨਹੀਂ ਹੈ, ਪਾਰਕਿੰਗ ਨਹੀਂ ਹੈ।
ਨਹੀਂ, ਪਾਰਕਿੰਗ ਦਾ ਨਹੀਂ।
ਪਾਰਕਿੰਗ ਵਾਲਾ ਥੋੜੀ ਆ।
ਹਾਂ,
ਆ ਪ੍ਰਬੰਧਿਤ ਪ੍ਰਬੰਦੀਆਂ ਖਤਰ ਖਤਮ।
ਨਹੀਂ ਆਉਂਦਾ।
ਪਾਬੰਦੀਆਂ ਖਤਮ ਹੈ।
ਹਾਂ, ਮੈਨੂੰ ਵੀ ਇਹੀ ਲੱਗਦਾ ਕਿਉਂਕਿ
ਆਹੋ, ਕਿਉਂਕਿ ਪਾਰਕਿੰਗ ਨਹੀਂ ਹੈ ਤਾਂ ਅਲੱਗ ਚੀਜ਼ ਹੁੰਦੀ ਆ, ਪੀ ਬਣ ਕੇ ਉਹ ਹੁੰਦਾ ਵਾ।
ਕਰ ਦੋ
ਕ੍ਰੋਸ।
ਦੇਖਿਆ, ਉਹੀ ਸਹੀ ਸੀਗਾ।
ਜਾ ਯਾਰ।
ਹਾਂ ਹਾਂ, ਮੈਂ ਸਹੀ ਲਿਖਿਆ ਸੀਗਾ, ਇਹਨਾਂ ਮਗਰ ਲੱਗ ਕੇ ਮੈਂ ਗਲਤ ਕਰਤਾ।
ਜਦੋਂ ਵਾਹਨ ਤੋਂ
ਜਦੋਂ ਵਾਹਨ ਤੋਂ ਦੁਰਘਟਨਾ ਹੋ ਜਾਂਦੀ ਹੈ ਤਾਂ ਉਹ ਹੈ ਇਹਦਾ 48 ਘੰਟੇ ਦੇ ਅੰਦਰ ਅੰਦਰ ਨਜ਼ਦੀਕੀ ਪੁਲਿਸ ਥਾਣੇ ਵਿੱਚ ਰਿਪੋਰਟ ਦਰਜ ਕਰਵਾਏਗਾ।
ਆਈ ਘੰਟੇ
12 ਘੰਟੇ ਦੇ ਅੰਦਰ ਅੰਦਰ ਨਜ਼ਦੀਕੀ ਪੁਲਿਸ ਥਾਣੇ ਵਿੱਚ ਰਿਪੋਰਟ ਕਰਾਏਗਾ ਜਾਂ ਕਿੰਨੇ ਅੰਦਰੂਨੀ ਘੰਟੇ ਦੇ ਅੰਦਰ ਪੁਲਿਸ ਇਹ ਘੱਟ ਤੋਂ ਘੱਟ ਕਿਹੜੀ ਹੈ ਇਹ? 12 ਘੰਟੇ,
8।
8 ਥੋੜੀਆਂ। ਹਾਂ, ਆਹ ਨਾਲ ਵੀ ਆ ਕੁਛ, ਇਹ ਉਰਦੂ ਭਾਸ਼ਾ ਏ।
ਆ ਕਰੋ, 12 ਕਰੋ, 12।
ਆਲੀ ਹਾਲ ਪਹਿਲੀ ਲੰਬੀ ਪੜਾਈ, ਲੰਬੀ ਪੜਾਈ ਪਤਾਈ ਤੋਂ ਥੱਲੇ ਉੱਤਰ ਰਹੇ ਹੋ ਤਾਂ ਤੁਸੀਂ ਵਾਹਨ ਦੀ ਗਤੀ ਨਿਯੰਤਰਣ ਲਈ ਕੀ ਕਰੋਗੇ? ਛੋਟੇ ਗੇਅਰ ਵਿੱਚ ਬਦਲਾਵ ਕਰੋਗੇ।
ਇੰਜਨ ਬ੍ਰੇਕ, ਛੋੜੇ ਗੇਅਰ। ਹਾਂ ਹਾਂਜੀ ਹਾਂਜੀ।
ਛੋਟੇ ਗੇਅਰ 'ਚ ਹੈ ਨਾ।
ਅਗਲੇ ਵੀ ਪੜ੍ਹ ਲਓ ਤੁਸੀਂ ਪਹਿਲਾਂ ਵੀ।
ਇਹ ਤਾਂ ਯਾਰ
ਨਿਊਟਰਲ ਨਹੀਂ ਕਰਨੀ, ਇੰਜਣ ਬੰਦ ਕਰੋਗੇ? ਨਹੀਂ, ਪਹਿਲਾਂ ਹੀ ਠੀਕ ਹੈ।
ਨਾ ਯਾਰ, ਇਹਨਾਂ ਦਾ ਪਤਾ ਹੀ ਆ।
ਚਲੋ ਆਪਾਂ ਕਿੰਨੇ ਦੋ ਗਲਤ ਕੀਤੇ ਕਿ ਤਿੰਨ?
ਪਾਸ ਹੋ ਗਿਆ, ਮੁੰਡਾ ਪਾਸ ਹੋ ਗਿਆ, ਇਹ ਮੁੰਡਾ ਪਾਸ ਹੋ ਗਿਆ।
ਕਰ ਦੇ।
ਤੂੰ ਨਹੀਂ ਪਾਸ ਹੋਇਆ, ਸਾਰੇ ਸਵਾਲ ਮੈਂ ਕੀਤੇ ਆ। ਹਾਂ
ਮੈਂ ਵੀ ਕੀਤੇ ਆ।
ਹਾਂ, ਹੁਣ ਤੇਰਾ 1000 ਰੁਪਈਆ ਬਣਦਾ ਬਸ।
ਤੂੰ ਕਿਹੜੇ ਕੀਤੇ?
ਹਾਂ,
ਆ ਗਿਆ ਜੀ PV10 is proved.
Learning ਬਣ ਗਿਆ ਬਸ ਹੁਣ।
ਦਾ ਪਾਰਟੀ।
ਹਾਂ,
ਆ ਤੇ ਲੈਣ ਦੇ ਪਹਿਲੇ ਹੀ ਪਾਰਟੀ ਆ।
ਬਣ ਤਾਂ ਗਿਆ, ਹੁਣ ਹੋਰ ਕਿਵੇਂ ਆਊਗੀ?
ਪਹਿਲਾਂ ਹੱਥ ਆਊਗਾ ਕੁਛ ਤਾਂ।
ਆ ਲੈ, ਹੁਣ ਪ੍ਰਿੰਟ ਕੱਢਣਾ। ਸੁਣ, ਲੈਟ ਚਲੀ ਗਈ, ਤੇਰੀ ਕਿਸਮਤ ਮਾੜੀ।
ਲੈ ਕੇ ਆ ਜਾ।
ਲਾਇਸੈਂਸ ਬਣ ਗਿਆ, ਦੇਖ ਲਓ ਗਾਇਸ, ਲਾਇਸੈਂਸ ਮੁੰਡੇ ਦਾ ਬਣ ਚੁੱਕਿਆ ਵਾ। ਤੇ ਆ ਦੇਖੋ, ਆ ਗਿਆ ਏ।
ਵੀ ਨੰਬਰ ਮੰਗ ਰਹੇ, ਦੇਖਿਓ ਮੇਰੇ ਤੋਂ। ਇਹ ਤਾਂ ਏਅਰਟੈਲ ਵੱਲੋਂ ਬੋਲਿਆ ਵਾ।
ਇਹ ਸੰਤੁਸ਼ਟੀ ਨਹੀਂ ਹੋਈ ਹੈਗੀ।
ਇੱਕ ਮਿੰਟ ਰੁਕ ਰੁਕ ਰੁਕ, ਪਤਾ ਨਹੀਂ ਕੀ
ਐਪਲੀਕੇਸ਼ਨ ਨੰਬਰ ਮੰਗ।
ਗਾਇਸ ਦਾ ਲਾਇਸੈਂਸ ਬਣਨ ਚ ਹੀ ਨਹੀਂ ਆ ਰਿਹਾ। ਅੱਜ ਜਸ਼ਨ ਵਾਲੇ ਕੰਮ ਮੈਨੂੰ ਉਹ ਕਰਦਾ ਲੱਗਦਾ।
ਪਤਾ
ਤੂੰ ਉੱਥੇ ਉੱਠ ਕੇ ਬੈਠੀ, ਜਦੋਂ ਤੂੰ ਉੱਥੇ ਬੈਠਾ ਸੀ ਉਦੋਂ ਸਾਰਾ ਕੰਮ ਸਹੀ ਹੋ ਰਿਹਾ ਸੀ।
ਪਤਾ ਤੈਨੂੰ ਇੱਕ ਦਿਨ ਇੱਥੇ ਜਸ਼ਨ ਬਹਿ ਗਿਆ, ਓਏ ਹੋਏ ਹੋਏ ਹੋਏ।
ਅਗਰ ਇੱਥੇ ਬੈਠੇ ਕੁਛ ਵੀ ਨਾ ਹੋਵੇ, ਉੱਥੇ ਬੈਠੇ ਮਾੜਾ ਚੱਲੇ, ਉੱਥੇ ਬੈਠੇ ਸਾਰਾ ਚੱਲੇ।
ਹੋਰ ਲਾਈਟ ਵੀ ਆਈ ਜਾਂਦੀ ਪਈ ਸੀ ਸਾਡੇ, ਕਿੰਨੇ ਦਿਨ ਹੋ ਗਏ ਘਰੇ ਲਾਈਟ ਨਹੀਂ ਗਈ। ਉਦੋਂ ਦੀ ਵੀ ਗਈ ਹੋਈ ਆ ਜਿੱਦਣ ਤੂੰ ਆਇਆ ਉਦੋਂ।
ਇਹ ਕਹਿਣਾ ਕੀ ਚਾਹੁੰਦੇ ਹੁਣ?
All is well.
ਇਹਦਾ ਮਤਲਬ ਕੀ ਹੁੰਦਾ?
ਨਹੀਂ।
ਸਭ ਕੁਝ ਠੀਕ ਹੋ ਜੂ।
ਹੋ ਜੂ ਕੇ ਹੈਗਾ।
ਨਹੀਂ, ਤੂੰ ਪਹਿਲਾਂ ਮੇਰੀ ਗੱਲ ਸੁਣ, ਤੈਨੂੰ ਜਦੋਂ ਮੈਂ ਕਿਹਾ ਤੂੰ ਬਾਬੇ ਦੇ ਪਤਾਸੇ ਸੁੱਖ ਲੈ। 093119।
ਧਿਆਨ ਨਾਲ ਦੇਖ ਲਓ।
ਆਹ ਮੈਸੇਜ ਤਾਂ ਆਇਆ, ਇਹ ਤਾਂ ਕੁਝ ਹੋਰ ਹੀ ਲਿਖਿਆ ਜਾਂਦਾ ਫਰੋਮ।
177 467।
ਰੱਖ ਦੇ। ਮੰਮਾ ਨੇ ਕਿਹੜਾ ਹੁਣੀ ਗਰਮ ਗਰਮ ਚਾਹ ਮੂੰਹ ਨੂੰ ਲਾ ਲੈਣੀ।
ਲੈ, ਨੋ ਰਿਕਾਰਡ ਫਾਊਂਡ।
ਗਲਤ ਭਰਤਾ ਕੁਛ ਨੇ।
ਚੱਕ ਲਓ ਜਿਹੜਾ ਜਿਹੜਾ ਕੱਪ ਚੱਕਣਾ ਵਾ।
ਕਿੰਨਾ OTP ਆਇਆ ਸੀਗਾ?
ਉਧਰ ਉਧਰ ਕਰੋ, ਉਧਰਲੀ ਸਾਈਡ ਤੋਂ ਥੱਲੇ ਨੂੰ ਕਰੋ।
463 ਆ ਫਿਰ।
ਤੂੰ ਇਹਨੇ ਕਿਹਨੇ ਲਾਇਆ?
ਹਾਏ ਰੱਬਾ।
ਤਾਂ ਹੀ ਨੀ ਇਹਨਾਂ ਨੂੰ ਆਈਫੋਨ ਲੈ ਕੇ ਦਿੰਦੇ ਭਰਾਵਾ, ਇਹਨਾਂ ਨੇ ਆਈਫੋਨ X ਵੀ ਤਾਂ ਹੀ ਛੱਡਿਆ ਸੀ ਚਲਾਣਾ।
ਕੈਮਰਾ ਮੈਨ ਨਹੀਂ ਦੱਸ।
ਮੈਂ ਪੂਰਾ ਹੀ ਨਹੀਂ ਹੁੰਦਾ।
ਲੈਟ ਲੈਟ ਕੇ ਤਾਂ ਵੀਡੀਓ ਬਣਾਉਂਦਾ।
ਇਹ ਪ੍ਰੋ ਕੈਮਰਾਮੈਨ ਦੀ ਨਿਸ਼ਾਨੀ ਹੁੰਦੀ ਹੈ ਇਹ।
ਲੈ,
ਗਾਇਸ, ਮੈਂ ਇਦਾਂ ਕਰਕੇ ਵੀਡੀਓ ਬਣਾਈ ਯੋ।
ਤੇਰੀ ਕਿਸਮਤ ਢਿੱਲੀ ਹੈ।
ਕੀ ਹੋਇਆ ਹੁਣ?
ਇਹ ਹੁੰਦਾ ਰਹਿੰਦਾ ਕੋਈ।
ਹੁਣ ਕੀ ਹੋ ਗਿਆ?
ਜਾ ਪੰਜਾਂ ਦੇ ਪਤਾਸੇ ਲੈ ਕੇ ਭੱਜ ਕੇ।
ਜਾ।
ਕਿਹੜੇ ਬਾਬੇ ਨੂੰ ਮੰਨਦਾ, ਦੋਨੇ ਹੱਥ ਜੋੜ ਕੇ ਧਿਆ।
ਸਭ ਨੂੰ।
ਚੱਲ ਕਹਿ ਦੇ, ਕਹਿ 33 ਕਰੋੜ ਦੇਵੀ ਦੇਵਤੇ ਹੋ, ਅੱਜ ਤੁਹਾਡੇ 5 ਰੁਪਏ ਦੇ ਪਤਾਸੇ।
ਹੁਣ ਸਭ ਕਹਿ ਦੇ ਫਿਰ।
ਹੋ ਰਹਿਣਾ ਨਾ ਫਿਰ ਪਰ ਮੰਗਲ।
ਪਰ ਬਾਬਾ,
ਪਰ ਬਾਬਾ ਪੰਜ ਪਤਾਸੇ, 5 ਰੁਪਏ ਦੇ ਪਤਾਸੇ।
ਉਹ ਜੇ ਪਰ ਬਾਬੇ ਨੂੰ 5 ਰੁਪਏ ਦੇ ਬਣਾਉਣ ਲੱਗ ਗਿਆ 99 ਕਰੋੜ ਦੇ- ਨਹੀਂ ਨਹੀਂ।
ਮਲਟੀਪਲਾਈ ਕਰੀ 5 ਨਾਲ।
33 ਇੰਟੂ 5।
3 3 2 ਦਾ 6।
ਹਾਂ, ਕਿੰਨੇ ਹੋ ਗਏ? 33 ਕਰੋੜ।
150 ਇੱਕ ਹੋ ਗਿਆ ਤੇ 15 ਇੱਕ ਹੋ ਗਿਆ, 165,
ਇਹਨੇ ਲਾ ਦੇਣਾ ਹਿਸਾਬ, ਮੈਨੂੰ ਤਾਂ ਨਹੀਂ ਪਤਾ ਲੱਗਿਆ।
165।
165 ਕਰੋੜ
ਬਸ।
ਬਸ।
ਕੋਈ ਨਾ।
ਇਹਨੂੰ ਰੀਸ ਉਹ ਕਰ ਦੋ, ਰੀਫਰੈਸ਼ ਕਰੋ। ਇੱਥੇ ਤੱਕ ਕਰ ਦੋ।
ਯਾਰ ਇਹਨੂੰ ਬੰਦ ਕਰਕੇ ਲਿੰਕ ਤੇ ਦੁਬਾਰੇ ਖੋਲ।
65।
ਤੈਨੂੰ ਤਾਂ 65 ਦਾ ਨਹੀਂ ਪਤਾ।
ਓ ਯਾਰ ਰੁਕ ਜਾ, ਤੈਨੂੰ ਪ੍ਰਿੰਟ ਕੱਢ ਕੇ ਦੇ ਦਿੰਨੇ ਆ।
ਉਹਦੇ ਚੋਂ ਕੱਢ ਦੇਣਾ, ਲਾਈਟ ਆ ਲੈਣ ਦੇ। ਹੋ ਗਿਆ, ਬਣ ਗਿਆ।
ਵੀਰੇ ਦਾ ਸੈੱਟ ਆਉਂਦਾ ਨਹੀਂ ਫੋਨ।
ਤੈਨੂੰ ਟਰਸਟ ਨਹੀਂ ਹੈਗਾ।
ਹੈਗਾ।
ਫਿਰ ਬੰਦ ਕਰ।
1000 ਰੁਪਇਆ ਕੱਢ ਫਿਰ।
ਹੈ।
ਫੀਸ।
ਹੈ।
ਸ਼ੁਕਰ ਕਰ ਤੇਰਾ 400 ਚ ਅਸੀਂ ਲਾਇਸੈਂਸ ਬਣਾਤਾ, 350 80 ਰੁਪਿਆਂ ਚ।
1700।
17 ਚ, ਪਰ 30 ਰੁਪਏ ਮੋੜਨੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਐਪਲੀਕੇਸ਼ਨ ਨੰਬਰ ਭਰੋ।
ਓਏ ਬਾਰ ਬਾਰ ਉੱਥੇ ਐਪਲੀਕੇਸ਼ਨ ਦੇਈ ਜਾਂਦਾ, ਰਹਿਣ ਦੇ ਤੂੰ, ਉੱਥੋਂ ਸਾਈਟ ਚੋਂ ਪ੍ਰਿੰਟ ਕੱਢਾਂਗੇ। ਲਿਆ ਫੋਨ ਦੇ ਦੇ। ਜਿਹੜਾ ਲਾਇਸੈਂਸ ਬਣ ਚੁੱਕਿਆ ਵਾ ਮੁੰਡੇ ਦਾ, ਹੁਣ ਇਹਨੂੰ ਆਪਾਂ ਕਹਿ ਸਕਦੇ ਆਂ ਵੀ 10 ਮਿੰਟਾਂ 'ਚ ਲਾਇਸੈਂਸ ਤਿਆਰ।
ਹੁਣ ਇਹਨੂੰ ਕਵਾਂਗੇ।
ਪਰ ਵਿੱਚ ਬਹੁਤ ਪ੍ਰੋਬਲਮਸ ਆਈਆਂ। ਇੱਕ ਤਾਂ ਵਿਚਾਰਾ ਕਿਸਮਤ ਮਾਰਾ, ਲਾਈਟ ਚਲੀ ਗਈ 20 ਸਿਆਪੇ, ਠੀਕ ਹੈ। ਵੈਸੇ ਤੁਹਾਨੂੰ ਵੀ ਪਤਾ ਹੈ, ਮੈਂ ਇੱਕ ਰੀਲ ਦੇਖ ਕੇ ਪਾਇਆ ਬਣਾਇਆ ਸੀਗਾ ਲਾਇਸੈਂਸ, ਤੇ ਉਹ ਰੀਲ 'ਚ ਤਾਂ ਉਹਨਾਂ ਨੇ ਐ ਐ ਕਰਕੇ ਦੱਸਤਾ ਵੀ ਐ ਕਰ ਸਕਦੇ ਆ, ਪਰ ਉਵੇਂ ਨਹੀਂ ਹੋਇਆਗਾ।
ਉਧਰ ਦੇਖੋ ਕੀ ਹੁੰਦਾ।
ਤੈਨੂੰ ਕਿੰਨਾ ਖੱਜਲ ਹੋਣਾ ਪਿਆ?
ਬਿਲਕੁਲ ਨਹੀਂ ਕਿਆ।
ਆਰਾਮ ਨਾਲ ਘਰੇ ਬੈਠ
ਕਿਉਂਕਿ ਇਹ ਖੱਜਲ ਨਹੀਂ ਨਾ ਹੋਇਆ।
ਆਰਾਮ ਨਾਲ ਘਰੇ ਬੈਠਾ ਰਹਿੰਦਾ ਸੀਗਾ।
ਇਹਨੇ ਮੇਰੀ ਪਾਵਰ ਤੇ ਬਣਾਇਆ ਨਾ ਲਾਇਸੈਂਸ।
ਸਾਡੀ ਬੱਲੇ ਬੱਲੇ ਰਹਿੰਦੀ, ਸਰਕਾਰ ਕੋਈ ਹੋਇਆ।
ਨਹੀਂ, ਹੁਣ ਤੂੰ ਆ ਕਰੇਨ ਵਾਂਗੂ ਲੱਗਿਆ ਹੋਇਆ ਇਹਦੇ 'ਚ, ਕਿਸੇ ਨੂੰ ਹੋਰ ਵੀ ਦੇ ਦੇ, ਪੁੱਛ ਲਿਆ ਕਰ। 5 ਰੁਪਏ ਦੇ ਪਤਾਸੇ ਲਿਆ ਕੇ ਚੜਾ ਦੀ ਹੁਣ।
ਰਿਵਾਜ ਨਹੀਂ ਹੈਗਾ।
ਤੂੰ ਮੰਨੇ ਸੀ 165 ਕਰੋੜ ਤਿਆਰ ਰੱਖ।
ਬਸ 65 ਕਰੋੜ ਮੈਨੂੰ ਚੜਾ ਦੀ, 100 ਜਿੱਥੇ ਮਰਜ਼ੀ ਚੜਾ, ਉੱਪਰਲਾ 65 ਕਰੋੜ ਮੈਨੂੰ ਚੜਾ ਦੀ।
ਕੋਈ ਚੜਾ ਦਾਂਗੇ ਜਦੋਂ ਆਊਗਾ।
ਜਿੱਦਣ ਹੋਏ, ਜਿੱਦਣ ਹੋਏ।
ਹਾਂ। ਸੋ ਗਾਇਸ, ਵੀਡੀਓ ਤੁਸੀਂ ਆਪਣੀ ਦੇਖ ਚੁੱਕੇ ਹੋ, ਤਾਂ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਤੇ ਲਰਨਿੰਗ ਲਾਇਸੈਂਸ ਆਪਣਾ ਅੱਜ ਹੋ ਗਿਆ ਕੰਪਲੀਟ। ਤੇ ਇਹ ਜੇ ਕਿਸੇ ਨੇ ਵੀ ਬਣਾਉਣਾ ਹੋਵੇ, ਕੋਈ ਵੀ ਚਾਹੁੰਦਾ ਬਣਾਉਣਾ, ਤਾਂ ਮੈਨੂੰ ਡੀਐਮ ਕਰ ਸਕਦੇ ਹੋ ਤੁਸੀਂ, ਮਾੜੀ ਮੋਟੀ ਹੈਲਪ ਆਪਾਂ ਕਰ ਦਿਆਂਗੇ, ਕੋਈ ਚੱਕਰ ਨਹੀਂ। ਤੇ ਵੈਸੇ ਤੁਸੀਂ ਆਪ ਵੀ ਕਰ ਸਕਦੇ ਹੋ, ਮੇਰਾ ਬਲੌਗ ਦੇਖੋ, ਆਪੇ ਕਰੋ। ਇਹ ਤਾਂ ਛੋਟੀਆਂ ਛੋਟੀਆਂ ਗੱਲਾਂ ਨੇ, ਬੰਦਾ ਨਾਰਮਲੀ ਕਰ ਸਕਦਾ ਹੈ, ਠੀਕ ਹੈ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਅੱਜ ਦਾ ਵਲੌਗ ਇੱਥੇ ਕਰ ਰਹੇ ਹਾਂ end. Okay, bye, love you all, take care.